ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ।
ਠੀਕ ਆ ਜੀ, ਹੋਰ?
ਵਧੀਆ ਵਧੀਆ।
ਅੱਜ ਫਿਰ ਤਿੰਨ ਪਸ਼ੂ ਲੈਣ ਦੇ?
ਤਿੰਨ ਤਿੰਨ ਪਸ਼ੂ ਤਾਂ ਹੈਗੇ, ਪੌਣੇ ਤਿੰਨ ਹੀ ਆ।
ਅੱਛਾ।
ਹਾਂ, ਜ਼ਿਆਦਾ ਕੰਮ ਮੁੜ ਕੇ ਫੋਨ ਫਾਨ ਦਾ ਔਖਾ ਹੋ ਜਾਂਦਾ।
ਗੋਪੀ ਫੰਦੀਪੁਰੀਆ, ਕੋਈ ਨਾਮ ਚਮਕਣ ਡਿਆ ਪਿਆ ਤੇਰਾ ਹੁਣ, ਹੈਂ?
ਹਾਂਜੀ ਹਾਂਜੀ, ਅੱਗੇ ਅੱਗੇ ਵੱਛੀ ਨੇ ਕਮਲਿਆ ਕਰਤਾ।
ਕਮਲਿਆ ਕਰਤਾ ਹੈ?
ਹਾਂਜੀ ਹਾਂਜੀ ਹਾਂਜੀ।
ਇੰਨਾ ਹੀ ਫੋਨ ਆ ਗਿਆ।
ਮੈਂ ਨਾ ਬੜਾ ਜ਼ਿਆਦਾ ਫੋਨ ਤੇ ਸਿਮ ਹੋਰ ਕਿਸੇ ਚ ਪਾਉਣੀ ਪਈ, ਮੋਬਾਈਲ ਹੈਂਗ ਹੋ ਗਿਆ।
ਅੱਛਾ।
ਹਾਂਜੀ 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 ਹਾਂਜੀ।
ਚੜ੍ਹਦੀ ਕਲਾ ਆ ਗਈ ਫਿਰ ਹਨਾ।
ਮੈਂ ਨਾ ਬੜੇ ਨਜ਼ਾਰੇ ਆ ਤੇ।
ਚੰਗਾ ਰਿਸਪੌਂਸ ਮਿਲਦਾ ਪਿਆ ਹਨਾ?
ਬੜਾ ਵਧੀਆ, ਬੜਾ ਵਧੀਆ। ਹਾਂਜੀ ਹਾਂਜੀ, ਬੜਾ ਵਧੀਆ।
ਠੀਕ ਹੈ ਜੀ। ਤੇ ਅੱਜ ਫਿਰ ਤਿੰਨਾਂ ਦੇ ਸ਼ੁਰੂਆਤ ਕਰੀਏ ਤੇ ਪਹਿਲਾਂ ਐਡਰੈਸ ਨੋਟ ਕਰਾਈਏ ਸਾਰੇ ਭੈਣ ਭਰਾਵਾਂ ਨੂੰ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ, Mobile number?
ਹਾਂਜੀ, 9814164924। ਇਹ ਕਈ ਭੈਣ ਭਰਾ ਪੁੱਛਦੇ ਭਿੱਖੀਵਿੰਡ ਤੇ ਅਲਗੋਂ ਕੋਠੀ ਦੇ ਲਾਗੇ ਆ ਤੇ ਪੱਟੀ ਮੋੜ ਵੀ ਆਪਾਂ ਨੂੰ ਲਾਗੇ ਪੈਂਦਾ, ਬਰਨਾਲਾ ਤੇ ਘਰਿਆਲਾ ਪਿੰਡ।
ਠੀਕ ਆ। ਹਾਂ, ਠੀਕ ਹੈ ਜੀ। ਇਹ ਮੱਖੀਆਂ ਕਲਸੀਆਂ ਦੇ ਨੇੜੇ ਪੈਂਦਾ ਤੇ ਉਧਰੋਂ ਅਲਗੋਂ ਕੋਠੀ ਵੀ ਨੇੜੇ ਆ, ਵਲਟੋਹਾ ਤੇ ਬਰਨਾਲਾ ਵੀ ਲਾਗੇ ਆ ਹਨਾ।
ਹਾਂਜੀ ਹਾਂਜੀ ਹਾਂਜੀ, ਨੇੜੇ ਪੈਂਦਾ। ਹਾਂਜੀ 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 ਹਾਂਜੀ
ਠੀਕ ਆ। ਤੇ ਸ਼ੁਰੂਆਤ ਇਹ ਝੋਟੀ ਤੋਂ ਕਰੀਏ।
ਹਾਂਜੀ।
ਕੱਟੀ ਆ ਗਈ ਮਗਰ?
ਕੱਟੀ ਆ ਜੀ, ਦੂਜੇ ਸੂਏ ਝੋਟੀ।
ਵਾਹ ਜੀ ਵਾਹ।
ਹਾਂਜੀ, ਇਹ 9 ਕਿਲੋ ਦੁੱਧ ਹੈ ਜੀ।
ਕਿੰਨਾ ਦੁੱਧ ਹੈ ਜੀ? ਅੱਛਾ ਜੀ, ਬਹੁਤ ਸੋਹਣੀ ਆ ਨਾ ਝੋਟੀ, ਵੱਡੇ ਢਾਂਚੇ ਦੀ ਆ।
ਹਾਂਜੀ, ਪੱਕਾ 9 ਕਿਲੋ ਬੜੀ। ਹਾਂਜੀ ਹਾਂਜੀ ਹਾਂਜੀ
ਲੈ ਆਓ, ਹੌਲੀ ਹੌਲੀ ਗੇੜਾ ਕਢਾਈਏ।
ਹਾਂਜੀ।
ਠੀਕ ਹੈ ਜੀ। ਲਓ ਜੀ, ਥਣ ਲੇਵਾ ਸੱਜਣੋ ਬਿਲਕੁਲ ਸਾਫ ਸੁਥਰਾ ਤੇ ਇੱਕੋ ਜਿਹਾ ਪੱਧਰਾ ਹੈ। 9 ਕਿਲੋ ਦੁੱਧ ਆ ਮੌਕੇ ਦਾ।
ਬੜੀ 9 ਕਿਲੋ ਮੌਕੇ ਦਾ, ਸਾਂਭੀ ਪੂਰੀ ਆ।
ਠੀਕ ਹੈ ਜੀ। ਲੈ ਆਓ, ਇੱਥੋਂ ਮੋੜ ਦਿਓ ਅੱਗੋਂ। ਲਓ ਜੀ।
ਇਹ ਝੋਟੀ ਬਣੀ ਨਹੀਂ ਆ ਤੇ ਬਾਕੀ ਅੱਗੋਂ ਅਗਲੇ ਦੀ ਕਿਸਮਤ।
ਅੱਛਾ, ਝੋਟੀ ਬਣੀ ਵੀ ਹੈਗੀ ਆ।
ਹਾਂਜੀ, ਬਣੀ ਬਣੀ ਪੱਕੀ ਬਣੀ।
ਅੱਛਾ, ਪੱਕੀ ਸੱਜਣੋ, ਇਹ ਵੀ ਬਣੀ ਵੀ ਹੈਗੀ ਆ।
ਹਾਂਜੀ
ਤੇ ਅੱਗੋਂ ਕਿਸੇ ਦੀ ਬਰਾਤ ਜੇ ਸੂਣ ਵਾਲੀ ਵੀ ਨਿਕਲ ਆਵੇ, ਸੂਈ ਨੂੰ ਵੀ ਕੋਈ ਟਾਈਮ ਹੋ ਗਿਆ, 3 ਮਹੀਨੇ 4 ਤੇ ਹੋ ਗਿਆ ਇਹਨੇ।
ਹਾਂਜੀ ਹਾਂਜੀ, ਲਾ ਲਓ ਕੋਈ ਜੱਜ ਲਾ ਲੈਣੀ ਭੈਣ ਭਰਾਵਾਂ।
ਠੀਕ ਹੈ। ਕੱਟੀ ਸੋਹਣੀ ਹੈ ਨਾ ਮਗਰ।
ਹਾਂਜੀ ਹਾਂਜੀ, ਕੱਟੀ ਪਲੀ ਬੜੀ, ਖਲ ਖੁਲ ਪਾਉਂਦੇ ਰਹੇ ਚੰਗੀ।
ਵਾਹ ਜੀ ਵਾਹ, ਥਣ ਚੱਡਾ ਬਹੁਤ ਸੋਹਣਾ ਸਾਫ।
ਹਾਂਜੀ, ਬੜਾ ਸਾਫ ਹੈ ਜੀ, ਬੜਾ ਸਾਫ।
ਮੁੱਲ ਕੀ ਕਰ ਦਈਏ? ਦੇਣ ਵਾਲਾ ਕਰ ਦਈਏ?
75 ਕਰੀਏ,
ਜਿੰਨਾ ਵੀ ਇੱਕੋ ਹੀ ਜਾਣ ਦੋ, ਇੱਕੋ ਮੁੱਲ ਹੀ ਫਿਕਸ ਹੀ ਕਰ ਦੋ, ਫਿਕਸ ਹੀ।
70, 68 ਦੀ ਦੇ ਦਈਏ। ਹਾਂ ਤੇ ਨਾ 68 68।
ਠੀਕ ਆ।
ਹਾਂਜੀ, ਛੋਟ ਛੱਪਾ ਹੋ ਜਾਊਗਾ।
ਤੇ ਉਹ ਮੈਂਹ ਦੀ ਕੀ ਡਿਟੇਲ, ਇਹਦੀ ਕੱਟੀ ਮਗਰ?
ਇਹਦੇ ਮਗਰ ਆ ਕੱਟੀ ਦੋ ਢਾਈਆਂ ਮਹੀਨੇ ਸਾਲ ਤੋਂ ਦੀ।
ਥਣ ਲੇਵਾ ਬੜਾ ਸੋਹਣਾ ਬਣਾਈ ਬੈਠੀ ਹੈ।
ਬੜਾ ਬੜਾ ਜੀ। ਇਹ ਸੱਜਰ ਭਰਾਉਂਦੀ ਰਹੀ 15 ਕਿਲੋ ਦੁੱਧ।
ਵਾਹ ਜੀ ਵਾਹ, ਫਾੜੀ ਵਾਲਾ ਚੱਡਾ ਹੈ।
ਹਾਂਜੀ, ਫਾੜੀ ਵਾਲਾ ਚੱਡਾ।
ਵਾਹ ਜੀ ਵਾਹ।
ਤੇ ਗੁਣਾਂ ਤੋਂ ਪਹਿਲਾਂ ਨੁਕਸ ਦੀ ਗੱਲ ਕਰਨੀ ਚਾਹੀਦੀ ਹੈ।
ਹਾਂ
ਪਹਿਲਾਂ ਅਗਲੇ ਜਿਹੜਾ ਬਹਿਣੀ ਵਾਲਾ ਅਗਲਾ ਥਣ ਆ ਨਾ, ਇਹ ਬਹਿਣੀ ਤੋਂ ਦੂਜਾ ਜਿਹੜਾ ਉਹ ਹਵਾ ਭਰਦਾ ਮਾੜੀ ਮੋੜ, ਧਾਰਾਂ ਬਰਾਬਰ ਹੈ ਬਾਈ, ਕੀ ਕੋਈ ਚੱਕਰ ਨਹੀਂ, ਤੇ ਦੱਸਣਾ ਚਾਹੀਦਾ ਮੇਨ ਸਹੀ ਗੱਲ ਹੈ ਮੁੜ ਕੇ।
ਹਾਂ ਹਾਂ, ਠੀਕ ਹੈ ਜੀ। ਨਹੀਂ, ਮੇਨ ਸਹੀ ਗੱਲ ਹੈ। ਨਾੜ ਮਿਲਕਮੈਨ ਚੰਗੀ ਹਨਾ।
ਹਾਂਜੀ ਹਾਂਜੀ, ਪੂਰਾ ਦੁੱਧ ਵਾਲੀ ਪੂਰੀ ਮੈਂਹ ਵੱਡੀ ਆ ਤੇ ਤੀਜੇ ਸੂਏ।
ਖੁੱਲ ਕੇ ਤੋਰਾ ਕਰਾਈਏ ਚੈੱਕ। ਠੀਕ ਹੈ ਜੀ।
ਹਾਂਜੀ
ਸੱਜਣੋ, ਇੱਕ ਥਣ ਹਵਾ ਭਰਦਾ ਅਗਲਾ।
ਹਾਂਜੀ,
ਠੀਕ ਹੈ ਜੀ। ਬਾਕੀ ਚੋਣ ਥਣ ਬਰਾਬਰ ਹੈ, ਬਿਲਕੁਲ ਸਾਫ਼ ਆ।
ਬੜੀ ਠੰਡੀ ਮੈਂਹ ਆ ਜੀ ਚੋਣ।
ਠੀਕ ਆ।
ਹਾਂਜੀ ਹਾਂਜੀ, ਪੋਲੀ ਪੋਲੀ ਪੂਰੀ।
ਲੈ ਆਓ। ਲਓ ਜੀ, ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ।
ਇੱਕ ਤਾਂ ਵਾਹ ਹੁੰਦਾ ਨਾ ਜ਼ਿਆਦਾ ਹੀ, ਮੰਨ ਲਓ ਹੱਥ ਛੱਡਣਾ ਪੈਂਦਾ ਤੇ ਮਾੜਾ ਮੋੜ ਜਾ, ਪਰ ਆਪਣਾ ਜ਼ਰੂਰੀ ਸਮਝਿਆ ਦੱਸੋ।
ਮਾੜਾ ਮੋੜ ਜਿਹਾ ਹੈਗਾ ਵੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਪਿੱਠ ਪੁੜਾ ਸੋਹਣਾ ਨਾ ਮੈਂ ਇਹਦਾ।
ਹਾਂਜੀ, ਦੁੱਧ ਤੇ ਲਾਉਣ ਨੂੰ ਤਾਂ ਮੈਂ ਇਹ ਆਈ ਹੋਣ ਨੂੰ ਤਿਆਰ ਆ ਅੱਜ।
ਅੱਛਾ ਜੀ, ਅੱਜ ਹੀਟ ਚ ਆਈ ਆ ਹਨਾ।
ਬੋਲੀ ਆ ਝੋਟੀ ਮੈਂ। ਹਾਂਜੀ, ਹੀੜ ਚ ਫੇਰ ਆ ਗਈ।
ਸੂਈ ਨੂੰ ਵੀ 2 ਮਹੀਨੇ ਹੋ ਗਏ ਹੋਣੇ ਆ, 2.5।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ।
2-2.5 ਮਹੀਨੇ ਹੋ ਗਏ ਸੂਈ ਨੂੰ ਸੱਜਣੋ, ਕੱਟੀ ਮਗਰ ਆ। ਤੇ ਇਹ ਕਿੰਨੇ ਦੀ ਦੇ ਦਈਏ ਫਿਰ ਆਪਾਂ?
ਜੇ ਤਾਂ ਹੁੰਦੀ ਤਾਜ਼ੀ ਤੇ ਫਿਰ ਲੱਖੋਂ ਜਾਣੀ ਬਾਹਰ।
ਅੱਛਾ।
ਤੇ 80 ਦੀ ਦਈਏ।
80 ਦੀ?
ਹਾਂਜੀ, ਹਾਂਜੀ।
ਪੰਜ ਹੋਰ ਛੱਡ ਗਏ।
75 ਦੀ।
ਹੋਰ ਛੱਡ ਦੇ।
ਹਾਂ ਤੇ ਨਾ ਹੀ 70 ਦੀ ਦੇ ਦਈਏ।
ਹਾਂ ਤੇ ਨਾ ਹੀ।
ਹਾਂਜੀ, ਹਾਂਜੀ, ਬਾਕੀ ਛੋੜ ਛੱਪਾ ਹੋ ਜੂ ਖੁੱਲ੍ਹਾ।
ਅੱਛਾ, 60-60 ਦੀ ਕਰ ਦਈਏ, ਜਿਵੇਂ ਉਹ ਕੀਤੀ ਫਿਕਸ ਹੀ।
60-60 ਦੀ ਕਰ।
ਜਿਹੜੀ ਮਰਜ਼ੀ ਲੈ ਜੇ, ਚਿੱਤ ਕਰੇ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਆ ਗਿਰ ਲਾਈਨ ਦੀ।
ਹਾਂਜੀ, ਗਿਰ ਲਾਈਨ ਦੀ।
ਲਓ ਜੀ, ਥਣ ਬੜਾ ਸੋਹਣਾ ਲੱਗਾ, ਹਨਾ?
ਸੂਏ ਪਿਓਰ।
ਵਾਹ ਜੀ ਵਾਹ। ਤਾਜੀ ਸੂਈ?
ਤਾਜੀ ਸੂਈ ਆ, ਉਹ ਨਾੜੂ ਤੇ ਬੱਚਾ।
ਅੱਛਾ।
ਤੀਜੀ ਰਾਤ ਅੱਜ, ਉਹ 3 ਦਿਨ ਹੋ ਗਏ।
ਮਗਰ ਮੇਲ ਕਾਫ ਆ ਗਿਆ ਬੱਚਾ ਨਾ?
ਹਾਂ, ਮੇਲ ਕਾਫ ਬੱਚਾ।
ਠੀਕ ਆ, ਬੌਲਾ ਕਿੰਨਾ ਤਿਆਰ ਆ?
ਬੌਲਾ 12 ਕਿਲੋ ਹੋਊ ਜੀ, ਵੱਧ ਹੀ ਹੋ ਸਕਦਾ।
ਅੱਛਾ, 12।
ਥਣ ਬੜਾ ਵਧੀਆ ਤੇ ਚੁਆਈ ਚੁਆਈ।
ਤੋਰਾ ਕਰਾਈਏ ਚੈੱਕ ਖੋਲ ਕੇ ਫਿਰ।
ਹਾਂਜੀ।
ਲਓ ਜੀ, ਖੋਲੋ। ਸੱਜਣੋ, ਗਿਰ ਨਸਲ ਦੀ ਵਹਿੜ ਆ ਗਈ। ਪਹਿਲਾ ਸੂਆ, ਦੂਜਾ?
ਇਹ ਦੂਜਾ ਹੈ ਜੀ।
ਦੂਜਾ ਸੂਆ ਆ ਗਈ, ਠੀਕ ਹੈ ਜੀ। ਮੇਲ ਕਾਫ ਬੱਚਾ।
ਹਾਂਜੀ, ਹਾਂਜੀ, ਮੇਲ ਕਾਫ।
ਤੇ ਵਹਿੜ ਸੋਹਣੀ ਆ।
ਪੂਰੀ, ਪੂਰੀ।
ਗਰਮੀ ਦੀ ਮਾਤਰਾ ਨੂੰ ਜਿਹੜੀ ਮਾਤ ਪਾਊਗੀ।
ਹਾਂਜੀ, ਆਪਾਂ ਅੱਗੇ ਵੀ ਇਹਦੇ ਵੇਚੀ ਸੀ।
ਤੇ ਸਿੰਗ ਵਾਲੀ ਹੈ ਸੱਜਣੋ। ਹਨਾ?
ਹਾਂਜੀ।
ਸੀਲ ਠੰਡੀ ਪੂਰੀ?
ਸੀਲ ਠੰਡੀ, ਇਹਦੀ ਡਿਮਾਂਡ ਬੜੀ, ਅੱਗੇ ਵੀ ਆਪਾਂ ਇੱਕ ਵੇਚੀ ਇਹਦੇ ਨਾਲ।
ਠੀਕ ਹੈ ਜੀ।
ਉਹਦੇ ਅਜੇ ਤੱਕ ਫੋਨ ਆਉਂਦੇ ਆ।
ਠੀਕ ਹੈ ਜੀ।
ਹਾਂ, ਮੈਂ ਇੱਥੋਂ ਕੋਈ ਡੰਗਰ ਜ਼ਿਆਦੇ ਯਾਰ ਚੈੱਕ ਕਰੀ।
ਲੈ ਮੋੜ ਲਿਆ।
ਤਿੰਨਾਂ ਝੋਟੀਆਂ ਦੀ ਸੇਵਾ ਕਰਦੇ ਕਿ ਨਹੀਂ?
ਇਹ ਠੰਡੀ ਰੱਸੀ ਰੁੱਸੀ ਤੋਂ ਬਗੈਰ ਹੀ ਭਾਵੇਂ ਚੋ ਲਈਏ।
ਠੀਕ ਹੈ।
ਚੱਕਰ ਨਹੀਂ ਗਾ। ਹਾਂਜੀ।
ਤੇ ਇਹਦੀ ਕੀਮਤ ਕਿੰਨੀ ਕਰ ਦਈਏ?
ਕੀਮਤ ਤਾਂ ਜੀ, ਜਿਹਨੂੰ ਇਹਦੀ ਕਦਰ ਆ ਨਾ,
ਉਹਨੇ ਕਿ ਲੈ ਜਾਣੀ, ਉਹਨੇ ਮਿੰਟ ਨਹੀਂ ਲਾਉਣਾ।
50 ਦੀ ਵੀ ਚੁੱਕਣੀ, 45 ਦੀ ਦੇ ਦਈਏ।
ਨਹੀਂ, ਪੱਧਰ ਜਿਹਾ ਮੁੱਲ ਮੰਗੀ।
42।
ਫਿਕਸ ਕਰ ਦੇ, ਫਿਕਸ ਕਰੀਏ।
37,000 ਦੀ ਦੇ ਦਈਏ।
35 ਦੀ ਜਾਣ ਦੇ, ਅਖੀਰਲਾ ਪੀਸ ਆ।
ਨਹੀਂ, 36 ਦੀ ਦਈਏ।
36 ਦੀ ਉਂਝ ਮਾੜੀ, 36, 32।
36, 36, ਹਾਂਜੀ।
35 ਦੀ ਜਾਣ ਦੇ, ਹਜ਼ਾਰ ਨਾ ਕਿਤੇ ਕੀ ਹੋਣਾ ਗਾ ਆਪਾਂ ਨੂੰ।
ਚੱਲ ਜਾਣ ਦੋ 35 ਦੀ। ਹਾਂ, ਤੇ 200 ਹੀ ਛੋੜ ਹੋਣੀ, ਕੋਈ ਵੀਰ ਇਹ ਨਾ ਆਖੇ 34 ਲੈ ਲੈ ਤੇ 33 ਲੈ ਲੈ। ਹਾਂਜੀ, ਕਈ ਮੁੜ ਕੇ ਜਿੱਦ ਕਰ ਲੈਂਦੇ ਆ।
ਸੱਜਣੋ, ਇਹ ਪਸ਼ੂ ਆ, ਡਿਟੇਲ ਲੈ ਕੇ ਦੇਤੀ, ਨਰਖ ਪਰਖ ਤੁਹਾਡਾ ਕੰਮ ਆ ਕੇ ਕਰਨਾ। ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।